ਮੈਂ ਤਾਂ ਆਪਦੀ ਜ਼ਿੰਦਗੀ ਦੇ ਵਿੱਚ ਵੀਰ ਨਹੀਂ ਦੇਖਿਆ ਵੀ ਕਿਸੇ ਬੰਦੇ ਲਈ ਇੰਨੀਆਂ ਅਰਦਾਸਾਂ ਦੇ ਹੱਥ ਉੱਠੇ ਹੋਣ, ਪਰ ਪਰਮਾਤਮਾ ਨੇ ਹੱਠ।
ਬਈ ਅਹ, ਕੋਈ ਨਹੀਂ, ਹੌਸਲਾ ਰੱਖੋ ਜੀ।
ਅਸੀਂ ਮੋੜ ਤੇ ਵੀ ਖੜੇ ਆ, ਚਾਹੇ ਡਿਫੈਂਡਰ ਬਾਈ ਹੋ ਗਏ ਜਾਂ ਹੋਰ, ਸਾਨੂੰ ਖੜ ਕੇ ਮਿਲ ਕੇ ਜਾਣਾ।
ਹਾਂ ਹਾਂ, ਕਈ ਵਾਰੀ ਸੋਸ਼ਲ ਮੀਡੀਆ ਤੇ ਵੀ ਦੇਖਦੇ ਬੱਚਿਆਂ ਨਾਲ ਹੱਸਦਾ ਖੇਡਦਾ ਹਨਾ, ਉਹ ਰੀਅਲ ਲਾਈਫ 'ਚ ਵੀ ਆਈ ਸੀ।
ਬਈ ਐਂ ਸੀਗਾ, ਐਂ ਸੀਗਾ, ਉਹ ਕੋਈ ਮੈਂ ਮੂੰਹ ਨਹੀਂ ਸੀ, ਕੋਈ ਪੈਸੇ ਦਾ ਤੁਸੀਂ ਦੇਖ ਲਓ, ਕੋਈ ਮੈਂ ਆਪਦੀ ਜ਼ਿੰਦਗੀ ਦਾ ਆਨੰਦ ਮਾਣਨ ਵਾਲਾ ਬੰਦਾ ਸੀ। ਜੋ ਅੱਜ ਅਸੀਂ ਸਵੇਰੇ ਜੀ ਉਹਦੀ ਚੜ੍ਹਦੀ ਕਲਾ ਦੇ ਵਾਸਤੇ ਹਨਾ ਪਾਠ ਰਖਾਏ ਸੀ, ਤੇ ਪਾਠ ਦੀ ਅਰਦਾਸ ਹੋਈ, ਸਾਨੂੰ ਅਰਦਾਸ ਦੇ ਵਿੱਚ ਹੀ ਪਤਾ ਲੱਗ ਗਿਆ ਕਿ ਇਹ ਸਵਾਸ ਉਹਨਾਂ ਦੇ ਪੂਰੇ ਹੋ ਗਏ ਆ।
ਹਾਂ, ਅੱਛਾ। ਓਹੋ।
ਤੇ ਮਨ ਕਿ ਉਹ ਗੱਲ ਕਰਦੇ ਪਏ ਨਾ, ਅੱਜ ਵੀ ਸਾਡੇ ਉਹ ਦੁੱਖ ਆਪ ਤੋਂ ਅੰਦਰੋਂ ਮਨ ਭਰ ਕੇ ਅਸੀਂ ਇਹ ਗੱਲ ਕਰਦੇ ਹਾਂ, ਕਿਉਂਕਿ ਉਹ ਅਸੀਂ ਉਹ ਚੀਜ਼ ਦਾ ਨਾਂ ਨਹੀਂ ਲੈਣਾ ਚਾਹੁੰਦੇ ਜੋ ਇਸ ਹਨਾ ਖਬਰ ਸੁਣੀ ਹੈ, ਕਿਉਂਕਿ
ਹਾਂ। ਹੂੰ
ਕਿਉਂਕਿ ਪਹਿਲਾਂ ਜਦੋਂ ਅੱਜ ਖਬਰ ਆਈ ਆ ਕਿ ਜਦੋਂ ਪਹਿਲਾਂ ਖਬਰ ਆ ਗਈ, ਫਿਰ ਉਹਦੇ ਸਵਾਸ ਕਹਿੰਦੇ ਵੀ ਚੱਲਣ ਲੱਗੇ।
ਹੂੰ
ਚਲੋ ਸਾਡੇ ਅਸੀਂ ਫਿਰ ਅਰਦਾਸ ਗੁਰੂ ਘਰ ਨੂੰ, ਅਸੀਂ ਕਿਹਾ ਸੱਚੇ ਪਾਤਸ਼ਾਹ ਜੇ ਖਬਰ ਝੂਠੀ ਹੋਵੇ।
ਹਾਂ। ਰਾਜਵੀਰ ਜਵੰਦਾ ਹੁਣਾਂ ਦੇ ਪਿੰਡ ਦੇ ਲੋਕ ਨੇ, ਛੋਟਾ ਜਿਹਾ ਪਿੰਡ ਆ ਪੋਨਾ ਜਗਰਾਉਂ ਏਰੀਏ ਦਾ, ਜਿਹੜਾ ਕਿ ਰਾਜਵੀਰ ਜਵੰਦਾ ਕਰਕੇ ਫੇਮਸ ਹੋਇਆ। ਇਸ ਤੋਂ ਪਹਿਲਾਂ ਇਸ ਪਿੰਡ ਨੂੰ ਕੋਈ ਜਾਣਦਾ ਵੀ ਨਹੀਂ ਸੀ। ਗੱਲਬਾਤ ਕਰਾਂਗੇ ਬਾਈ ਜੀ, ਅ, ਪੰਜਾਬ ਦੇ ਵਿੱਚ ਅੱਜ ਇੱਕ ਮਾੜੀ ਖਬਰ ਦੁਬਾਰਾ ਗੂੰਜ ਰਹੀ ਆ ਕਿ ਰਾਜਵੀਰ ਜਵੰਦਾ ਹੁਣਾਂ ਦੀ ਡੈਥ ਹੋ ਗਈ ਆ। ਮੈਂ ਥੋੜਾ ਜਾਣਨਾ ਚਾਹੂੰਗਾ ਇਸ ਗੱਲ 'ਚ ਸੱਚਾਈ ਹੈ, ਪਿੰਡ ਵਾਲਿਆਂ ਦੇ ਤੱਕ ਕੀ ਖਬਰ ਆਈ ਆ?
ਹਾਂਜੀ ਵੀਰ ਜੀ, ਸਾਰਿਆਂ ਨੂੰ ਸਰੋ ਬਹੁਤ ਇਹ ਦੁੱਖ ਭਰੀ ਖਬਰ ਆਈ ਆ, ਤੋ ਅਸੀਂ ਸਾਰੇ ਨਗਰ ਦਾ ਸੋਗ ਕਰਦੇ ਪਏ ਆ, ਕਿਉਂਕਿ ਇਹ ਚੀਜ਼ ਨਾ ਘਰ ਘਰ ਕਹਿੰਦੇ ਨੇ ਪੁੱਤ ਜੰਮਦੇ ਹਨਾ, ਕਿਉਂਕਿ ਇਹ ਆ ਘਰ ਘਰ ਜੰਮਦੇ, ਸਾਡੇ ਪਿੰਡ ਦਾ ਨਾਂ ਰੋਸ਼ਨ ਕੀਤਾ, ਜੋ ਇੰਨੀਆਂ ਦੁਆਵਾਂ ਮਿਲੀਆਂ ਹਨਾ ਕਿਸੇ ਨੂੰ ਅੱਜ ਤੱਕ ਨਹੀਂ ਮਿਲੀਆਂ ਇਹ ਆ ਹਨਾ, ਜੋ ਇੰਨਾ, ਕਿਉਂਕਿ ਇਹਦੀ ਕੰਟਰੋਵਰਸੀ ਨਹੀਂ ਸੀ ਪਿੰਡ 'ਚ ਵੀ, ਜਿਵੇਂ ਅਸੀਂ ਮੋੜ ਤੇ ਵੀ ਖੜੇ ਆ, ਚਾਹੇ ਡਿਫੈਂਡਰ ਬਾਈ ਹੋ ਗਏ ਜਾਂ ਹੋਰ, ਸਾਨੂੰ ਖੜ ਕੇ ਮਿਲ ਕੇ ਜਾਣਾ।
ਹੂੰ ਹੂੰ ਜੀ ਬਿਲਕੁਲ। ਹਾਂ, ਬਿਲਕੁਲ ਬਿਲਕੁਲ। ਹੂੰ ਹਾਂ ਹਾਂ, ਕਈ ਵਾਰੀ ਸੋਸ਼ਲ ਮੀਡੀਆ ਤੇ ਵੀ ਦੇਖਦੇ ਬੱਚਿਆਂ ਨਾਲ ਹੱਸਦਾ ਖੇਡਦਾ ਹਨਾ, ਉਹ ਰੀਅਲ ਲਾਈਫ 'ਚ ਵੀ ਆਈ ਸੀ।
ਬਈ ਐਂ ਸੀਗਾ, ਐਂ ਸੀਗਾ, ਉਹ ਕੋਈ ਮੈਂ ਮੂੰਹ ਨਹੀਂ ਸੀ, ਕੋਈ ਪੈਸੇ ਦਾ ਤੁਸੀਂ ਦੇਖ ਲਓ, ਕੋਈ ਮੈਂ ਆਪਦੀ ਜ਼ਿੰਦਗੀ ਦਾ ਆਨੰਦ ਮਾਣਨ ਵਾਲਾ ਬੰਦਾ ਸੀ ਹਨਾ।
ਹੂੰ
ਉਹ ਕੁਛ ਵੀ ਆਪਾਂ ਕਹਿੰਦੇ ਹਾਂ, ਸੱਚੇ ਪਾਤਸ਼ਾਹ ਨੇ ਜੋ ਇਸ ਘੜੀ ਤੋਂ ਹੋਰ ਆ, ਜੋ ਅੱਜ ਅਸੀਂ ਸਵੇਰੇ ਜੀ ਉਹਦੀ ਚੜ੍ਹਦੀ ਕਲਾ ਦੇ ਵਾਸਤੇ ਹਨਾ ਪਾਠ ਰਖਾਏ ਸੀ, ਤੇ ਪਾਠ ਦੀ ਅਰਦਾਸ ਹੋਈ, ਸਾਨੂੰ ਅਰਦਾਸ ਦੇ ਵਿੱਚ ਹੀ ਪਤਾ ਲੱਗ ਗਿਆ ਕਿ ਇਹ ਸਵਾਸ ਉਹਨਾਂ ਦੇ ਪੂਰੇ ਹੋ ਗਏ ਆ।
ਹੂੰ ਹਾਂ, ਅੱਛਾ। ਓਹੋ। ਹੂੰ
ਤੇ ਤੁਸੀਂ ਮੰਨੋ ਨਾ, ਸਾਡੇ ਜਿੰਨੇ ਬੀਬੀ ਜਿੰਨਾ ਇਕੱਠ ਸੀ ਦੋ ਢਾਈ ਸੌ, ਸਾਰਾ ਹੀ ਬਾਹਰ ਆ ਕੇ ਅਰਦਾਸ ਹੋਈ, ਹੰਝੂਆਂ ਨਾਲ ਅਸੀਂ ਆਪਦੇ ਮਨ ਕਿ ਉਹ ਗੱਲ ਕਰਦੇ ਪਏ ਨਾ, ਅੱਜ ਵੀ ਸਾਡੇ ਉਹ ਦੁੱਖ ਆਪ ਤੋਂ ਅੰਦਰੋਂ ਮਨ ਭਰ ਕੇ ਅਸੀਂ ਇਹ ਗੱਲ ਕਰਦੇ ਹਾਂ, ਕਿਉਂਕਿ ਉਹ ਅਸੀਂ ਉਹ ਚੀਜ਼ ਦਾ ਨਾਂ ਨਹੀਂ ਲੈਣਾ ਚਾਹੁੰਦੇ ਜੋ ਇਸ ਹਨਾ ਖਬਰ ਸੁਣੀ ਹੈ, ਕਿਉਂਕਿ ਸੱਚੇ ਪਾਤਸ਼ਾਹ ਆਪਾਂ ਤਾਂ ਕਹਿੰਦੇ ਕਿਸੇ ਦੇ ਵੀ ਮਾਂ ਪੁੱਤ ਇਹ ਚੀਜ਼ ਨਾ ਆਵੇ ਹਨਾ ਜੀ।
ਹੂੰ ਹਾਂ। ਹੂੰ ਮੈਂ ਬਾਈ, ਮੇਰਾ ਪੱਤਰਕਾਰੀ ਪ੍ਰੋਫੈਸ਼ਨ ਆ, ਪਰ ਮੈਨੂੰ ਵੀ ਇਹ ਫੀਲ ਹੋ ਰਿਹਾ ਵੀ ਮੇਰੇ ਤੋਂ ਗੱਲ ਨਹੀਂ ਹੋ ਰਹੀ, ਕਿਉਂਕਿ ਐਡਾ ਦਰਸ਼ਨੀ ਨੌਜਵਾਨ, ਐਡਾ ਗਾਇਕੀ ਦੇ ਵਿੱਚ, ਐਡਾ ਸੁਭਾਅ ਦੇ ਵਿੱਚ ਚੰਗਾ ਸੀ ਨਾ। ਹੁਣੇ ਹੁਣੇ ਜਿਵੇਂ ਉਹਦੀ ਕੈਸਟ ਆਈ, ਲੋਕ ਹਲੇ ਉਸ ਚੀਜ਼ ਦੇ ਵਿੱਚ ਹੀ ਇੰਜੋਏ ਕਰ ਰਹੇ ਸੀ, ਉਹ ਇੱਕਦਮ ਹੀ ਇਹ ਗੱਲ ਹੋ ਗਈ। ਕਦੇ ਐਂ ਨਹੀਂ ਹੋਇਆ ਵੀ ਉਹਨਾਂ ਨੂੰ ਕਿਹਾ ਹੋਵੇ ਵੀ ਬਾਈਕ ਰਾਈਡ ਨਾ ਕਰ, ਕਿਉਂਕਿ ਰਿਸਕ ਹੁੰਦਾ ਅੱਜ ਕੱਲ੍ਹ ਤਾਂ ਗੱਡੀਆਂ 'ਚ ਰਿਸਕ ਬਹੁਤ ਆ।
ਵੀਰ ਜੀ, ਗੱਲ ਇਹ ਸੀਗਾ, ਸ਼ੌਂਕ ਸੀਗਾ। ਦੇਖੋ, ਤੁਹਾਨੂੰ ਮੈਂ ਗੱਲਾਂ ਗੱਲ ਕਰਦਾ, ਅੱਗੇ ਕਦੋਂ ਦਾ ਬਾਈਕ ਚਲਾਉਂਦਾ, ਜਦੋਂ ਹੋਣੀ ਆ ਗਈ ਵੀਰੇ, ਚਾਹੇ ਬਾਈਕ ਆ ਚਾਹੇ ਗੱਡੀਆਂ, ਗੱਡੀਆਂ ਦੇ ਵਿੱਚ ਕਿੱਡੀਆਂ ਕਿੱਡੀਆਂ ਮਹਿੰਗੀਆਂ ਗੱਡੀਆਂ ਹੁੰਦੀਆਂ, ਤੇ ਜਦੋਂ ਸੱਟ ਫੇਟ ਵੱਜਣੀ ਆ ਤਾਂ ਉਦੋਂ ਵੀ ਵੱਜ ਜਾਣ ਹੈ ਨਾ ਕੁਛ ਵੀ।
ਜ਼ਿੰਦਗੀ ਨਾਲ। ਹਾਂ ਬਿਲਕੁਲ, ਹਾਂ ਬਿਲਕੁਲ, ਹਾਂ
ਹੁਣ ਜਦੋਂ ਆ ਗਈ ਤਾਂ ਵੀਰੇ ਰੋਕ ਨਹੀਂ ਸਕਦੇ ਕੋਈ ਵੀ। ਹੁਣ ਜੇ ਆਪਾਂ ਤੁਹਾਨੂੰ ਇੱਕ ਛੋਟੀ ਗੱਲ, ਮੂਸੇ ਵਾਲਾ ਸੀਗਾ, ਉਹਨਾਂ ਹੋਇਆ ਐਕਸੀਡੈਂਟ ਹੈ ਨਾ, ਕਿ ਉਹ ਹੁਣ ਕੁਦਰਤੀ ਹੁਣ ਜੋ ਚਲੋ ਆਪਾਂ ਇਹ ਗੱਲ ਕਹਿੰਦੇ ਹਾਂ, ਸੇਫਟੀ ਹੁੰਦੀ ਤਾਂ ਬਹੁਤ ਗੱਡੀ ਦੇ ਹੁੰਦਾ ਜਾਂ ਹੋਰ ਨਾਲ ਸ਼ਾਇਦ ਬਚ ਸਕਦਾ ਸੀਗੇ ਇੱਦਾਂ।
ਬਿਲਕੁਲ, ਹੂੰ
ਕਿਉਂਕਿ ਪਹਿਲਾਂ ਜਦੋਂ ਅੱਜ ਖਬਰ ਆਈ ਆ ਕਿ ਜਦੋਂ ਪਹਿਲਾਂ ਖਬਰ ਆ ਗਈ, ਫਿਰ ਉਹਦੇ ਸਵਾਸ ਕਹਿੰਦੇ ਵੀ ਚੱਲਣ ਲੱਗ ਗਏ।
ਹੂੰ
ਚਲੋ ਸਾਡੇ ਅਸੀਂ ਫਿਰ ਅਰਦਾਸ ਗੁਰੂ ਘਰ ਨੂੰ, ਅਸੀਂ ਕਿਹਾ ਸੱਚੇ ਪਾਤਸ਼ਾਹ ਜੇ ਖਬਰ ਝੂਠੀ ਹੋਵੇ ਹਨਾ, ਕਿਉਂਕਿ ਮੀਡੀਆ ਤੇ ਕਈ ਵਾਰ ਮੀਡੀਆ ਸੁਣਦਾ ਸੀ, ਮੀਡੀਆ ਤੇ ਜੋ ਹੁਣ ਅਸੀਂ ਪਿੰਡ ਦੇ ਹਾਂ ਸਾਨੂੰ ਖਬਰ ਮਿਲਦੀ ਸੀ, ਮੀਡੀਆ ਤੇ ਕਈ ਵਾਰ ਝੂਠੀਆਂ ਖਬਰਾਂ ਬਹੁਤ ਅਫਵਾਹਾਂ ਫੈਲਦੀਆਂ ਹਨਾ, ਉਹਨਾਂ ਦੇ ਸਾਨੂੰ ਵੀ ਨਹੀਂ ਵਿਸ਼ਵਾਸ ਹੋਇਆ।
ਹਾਂ ਹੂੰ ਹਾਂਜੀ, ਹਾਂ
ਫਿਰ ਪਰਿਵਾਰ ਨਾਲ ਗੱਲ ਕੀਤੀ, ਉਹ ਕਹਿੰਦੇ ਨਹੀਂ ਵਿਸ਼ਵਾਸ ਅਜੇ। ਫਿਰ ਅਸੀਂ ਸੱਚੇ ਪਾਤਸ਼ਾਹ ਫਿਰ ਅਰਦਾਸ ਕੀਤੀ, ਮਹਾਰਾਜ ਕਿਉਂਕਿ ਖੁਸ਼ੀ ਆਵੇ ਸਾਡੇ ਇੱਕ ਪਿੰਡ 'ਚ ਹਨਾ ਵੀ ਨਗਰ 'ਚ, ਕਿਉਂਕਿ ਜਦੋਂ ਦਾ ਵਿਚਾਰਾ ਉਹਦੇ ਹੋਇਆ ਸਾਡੇ ਦੁਸਹਿਰਾ ਇੱਕ ਬੰਦੇ ਨੇ ਵੀ ਪਟਾਕਾ ਨਹੀਂ ਚਲਾਇਆ ਸਾਡੇ ਵੀ ਕੁਛ ਵੀ ਆ, ਇੰਨਾ ਸ਼ੌਕ ਦੀ ਹਨਾ।
ਹੂੰ ਹੂੰ ਅੱਛਾ
ਇਹ ਹਮੇਸ਼ਾ ਰੋਜ਼ ਅਰਦਾਸ ਹੁੰਦੀ ਸਾਡੇ ਗੁਰੂ ਘਰ।
ਬਾਈ, ਮੈਂ ਕਹਿੰਦਾ ਪੂਰਾ ਪੰਜਾਬ ਹੀ ਅਰਦਾਸਾਂ ਕਰ ਰਿਹਾ ਸੀ ਜਵੰਦੇ ਲਈ ਹਨਾ।
ਹਾਂਜੀ, ਕਿਉਂਕਿ ਸਾਡਾ ਦੇਖੋ ਸਭ ਦਾ ਪੁੱਤ ਸੀ ਨਾ, ਕੰਟਰੋਵਰਸੀ ਜਾਂ ਹੋਰ ਆ।
ਹਾਂ
ਤੁਸੀਂ ਇਹ ਦੇਖ ਲਓ ਸਰਦਾਰੀ ਨੂੰ ਕਾਇਮ ਰੱਖਿਆ, ਕੁਛ ਵੀ ਇੱਕ ਪਿੰਡ ਦਾ ਹਨਾ ਕੁਛ ਵੀ ਆ, ਬਹੁਤ ਅਸੀਂ ਕਹਿੰਦੇ ਅਸੀਂ ਬਹੁਤ ਅੰਦਰੋਂ ਮਨ ਭਰੇ ਦੀ, ਇੱਕ ਅੰਦਰੋਂ ਨਾ ਮਨ ਭਰਦਾ ਜਦੋਂ ਖਬਰ ਆਈ ਨਾ।
ਹੂੰ ਬਿਲਕੁਲ, ਹੂੰ
ਸਾਡੇ ਅਸੀਂ ਮੁੰਡੇ ਸੀਗੇ ਵੀਹ ਪੱਚੀ ਜਾਣੇ, ਸਾਰੇ ਹੰਝੂ ਆ ਗਏ ਨਾ ਕਿ ਯੂਥ ਤੁਹਾਨੂੰ ਪਤਾ ਕੀ ਆ, ਸ਼ਾਇਦ ਲੋਕਾਂ ਲਈ ਉਹ ਸਿੰਗਰ ਸੀ, ਸਿੰਗਰ ਦੇ ਪ੍ਰਤੀ ਜਾਣਦੇ ਸੀ, ਅਸੀਂ ਇਨਸਾਨ ਦੇ ਪ੍ਰਤੀ ਜਾਣਦੇ ਸੀ ਉਹਨੂੰ।
ਹਾਂ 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 ਬਹੁਤ ਮਤਲਬ ਯਕੀਨ ਨਹੀਂ ਆ ਰਿਹਾ ਇਸ ਖਬਰ ਤੇ ਹਨਾ।
ਨਹੀਂ ਨਹੀਂ ਵੀਰੇ, ਯਕੀਨ ਨਾਲ ਯਾਰ ਅੰਦਰੋਂ ਗੱਲ ਕਰਦੇ ਸਾਡਾ ਮਨ ਇੱਕ ਤੁਹਾਨੂੰ ਮੈਂ ਸੱਚੀ ਗੱਲ ਦੱਸਦਾ ਕਿ ਹੁਣ ਤੁਹਾਨੂੰ ਮੈਂ ਦੱਸਦਾ, ਤੁਹਾਡੇ ਨਾਲ ਗੱਲ ਕਰਦਾ ਗਾਂਹ ਅਸੀਂ ਮੀਡੀਆ ਨਾਲ ਗੱਲ ਨਹੀਂ ਕੀਤੀ ਹਨਾ।
ਹਾਂ ਹੂੰ ਅੱਛਾ
ਇੱਕ ਜਾਣ ਦਾ ਲਾ ਲਓ ਫੇਰ ਵੀ ਹਨਾ ਤੁਸੀਂ ਆਏ ਹੋਰ ਆ, ਅਸੀਂ ਹੁਣ ਕਾਫੀ ਮੀਡੀਆ ਆਇਆ ਹੋਇਆ ਇੱਥੇ, ਪਰ ਅਸੀਂ ਉਹਨਾਂ ਨਾਲ ਗੱਲ ਨਹੀਂ ਕੀਤੀ।
ਹੂੰ ਹੂੰ
ਉਹ ਮੈਨੂੰ ਉਹਨਾਂ ਨੇ ਕਿਹਾ ਕਿ ਕਿਉਂਕਿ ਮੈਂ ਮੈਂਬਰ ਪੰਚਾਇਤ ਵੀ ਹਾਂ ਪਿੰਡ 'ਚ, ਅਸੀਂ ਕਿਹਾ, ਉਹ ਕਹਿੰਦੇ ਵੀ ਐ ਪੰਚਾਇਤ ਨਾਲ, ਅਸੀਂ ਕਿਹਾ ਵੀ ਨਹੀਂ, ਹੱਥ ਜੋੜ ਤੇ ਕਿ ਇਹ ਦੁੱਖ ਦੀ ਨਹੀਂ ਵੀਰੇ, ਜਦੋਂ ਤੁਹਾਨੂੰ ਪਤਾ ਜ਼ਿਆਦਾ ਦੁੱਖ ਹੋਵੇ ਗੱਲ ਨਹੀਂ ਹੁੰਦੀ।
ਹੂੰ ਹਾਂ, ਮੈਂ ਆਪ ਬਈ, ਮੈਂ ਆਪ ਗੱਲ ਕਰ ਨਹੀਂ ਪਾ ਰਿਹਾ, ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ ਵੀ ਹੋ ਨਹੀਂ ਰਹੀ।
ਸਾਡੇ ਤੁਹਾਨੂੰ ਸਾਡਾ ਘਰ ਆ ਵਾ, ਜਿਵੇਂ ਇਹਨਾਂ ਦਾ ਘਰ ਆ, ਉਹ ਉਹਨਾਂ ਦਾ ਘਰ ਆ, ਸਾਡੇ ਤਾਂ ਕੰਧਾਂ ਸਾਂਝੀਆਂ ਨੇ, ਠੀਕ ਨਹੀਂ, ਸਾਡੇ ਤਾਂ ਕੰਧਾਂ ਸਾਂਝੀਆਂ ਨੇ, ਸਾਡਾ ਤਾਂ ਹੁਣ ਸਾਨੂੰ ਫੋਨ ਆਉਂਦੇ ਆ ਕਿ ਆਹ ਗੱਲ ਸੱਚੀ ਆ, ਅਸੀਂ ਕਹਿੰਦੇ ਹਾਂ ਬਈ ਸੱਚੀ ਆ, ਕਿਉਂਕਿ ਵੀਰ ਸੱਚੇ ਪਾਤਸ਼ਾਹ ਜੀ ਕਹਿੰਦੇ ਗੱਲ ਸੱਚੀ ਨਾ ਹੋਵੇ ਅਸੀਂ ਤਾਂ ਕਹਿੰਦੇ ਭੁੱਲ ਜਾਈਏ ਇਹ ਚੀਜ਼ਾਂ ਹਨਾ ਜੀ।
ਹਾਂ ਕੰਧਾਂ ਸਾਂਝੀਆਂ ਨੇ। ਹੂੰ ਬਾਈ, ਜਿਵੇਂ ਹੱਥਾਂ 'ਚ ਰੇਤ ਕਿਰਦੀ ਹੁੰਦੀ ਹੈ ਨਾ, ਐਂ ਜਵੰਦਾ ਕਿਰ ਗਿਆ। ਕਿੰਨੀਆਂ ਕੋਸ਼ਿਸ਼ਾਂ ਕੀਤੀਆਂ, ਮਤਲਬ ਕਿੰਨਾ ਕੁ ਜ਼ੋਰ ਲਾਇਆ ਹਨਾ, ਫਿਰ ਵੀ ਚਲੋ ਆਪਣੇ ਤੋਂ ਦੂਰ ਆ, ਮਾੜੀ ਖਬਰ ਜਿਹੜੀ ਸੁਣਨ ਨੂੰ ਨਹੀਂ ਦਿਲ ਕਰਦਾ ਸੀ ਉਹ ਸੁਣਨੀ ਪੈ ਗਈ ਅੱਜ। ਪਿੰਡ ਦੇ ਵਿੱਚ ਵੀ ਉਹਨਾਂ ਦਾ ਬਹੁਤ ਸੋਗ ਵਾਲਾ ਮਾਹੌਲ ਆ ਨਾ, ਇਲਾਕੇ ਦੇ ਵਿੱਚ ਵੀ ਇਦਾਂ ਦਾ ਹੋਇਆ ਪਿਆ।
ਦੇਖੋ ਜੀ, ਮੈਂ ਤਾਂ ਆਪਦੀ ਜ਼ਿੰਦਗੀ ਦੇ ਵਿੱਚ ਪਹਿਲਾ ਇਨਸਾਨ ਹੋਊ ਰਾਜਵੀਰ ਜਵੰਦਾ ਜਿਹਦੀ ਜ਼ਿੰਦਗੀ ਦੇ ਤੰਦਰੁਸਤੀ ਲਈ ਇੰਨੀਆਂ ਅਰਦਾਸਾਂ।
ਹੂੰ ਬਿਲਕੁਲ ਜੀ।
ਦੁਨੀਆ ਦੇ ਹਰ ਕੋਨੇ 'ਚ ਜਿੱਥੇ ਜਿੱਥੇ ਵੀ ਪੰਜਾਬੀ ਬੈਠਾ ਜਾਂ ਉਹਨਾਂ ਨੂੰ ਸੁਣਨ ਵਾਲੇ ਆ ਜਾਂ ਉਹਨਾਂ ਨੂੰ ਚਾਹਣ ਵਾਲੇ ਆ ਦੇਸਾਂ ਪ੍ਰਦੇਸਾਂ ਦੇ ਵਿੱਚ, ਮੈਂ ਤਾਂ ਆਪਦੀ ਜ਼ਿੰਦਗੀ ਦੇ ਵਿੱਚ ਵੀਰ ਨਹੀਂ ਦੇਖਿਆ ਵੀ ਕਿਸੇ ਬੰਦੇ ਲਈ ਇੰਨੀਆਂ ਅਰਦਾਸਾਂ ਦੇ ਹੱਥ ਉੱਠੇ ਹੋਣ, ਪਰ ਪਰਮਾਤਮਾ ਨੇ ਹੱਠ।
ਹੂੰ ਹਾਂ ਬਾਈ ਅਹ ਕੋਈ ਨਹੀਂ, ਹੌਸਲਾ ਰੱਖੋ ਜੀ। ਅਸੀਂ ਵੀ ਇਸ ਦੁੱਖ ਦੀ ਘੜੀ ਦੇ ਵਿੱਚ ਬਹੁਤ ਇਮੋਸ਼ਨਲ ਹੋ ਕੇ ਗੱਲ ਕਰ ਰਹੇ ਹਾਂ, ਸਾਡਾ ਵੀ ਮਤਲਬ ਮਨ ਭਰਦਾ ਕਿਉਂਕਿ ਐਡਾ ਦਰਸ਼ਨੀ ਨੌਜਵਾਨ ਸੀ। ਥੋੜਾ ਹੌਸਲਾ ਰੱਖੋ, ਅਹ ਕਿਉਂਕਿ ਪਹਿਲਾਂ ਵੀ ਬਾਈ ਜੀ ਜਿਵੇਂ ਕਹਿ ਕੇ ਗਏ ਆ ਵੀ ਆਪਣੇ ਵੱਸ ਦਾ ਰੋਗ ਨਹੀਂ ਸੀ ਨਾ, ਜ਼ੋਰ ਬਹੁਤ ਲਾਇਆ, ਪੰਜਾਬ ਦੇ ਸਾਰੇ ਲੋਕਾਂ ਨੇ ਜ਼ੋਰ ਲਾਇਆ, ਇੱਥੋਂ ਤੱਕ ਕਿ ਕੁਝ ਮੀਡੀਆ ਵਾਲਿਆਂ ਨੂੰ ਚਲੋ ਛੱਡ ਕੇ ਬਹੁਤ ਸਾਰੇ ਮੀਡੀਆ ਨੇ ਵੀ ਮਤਲਬ ਉੱਥੇ ਹੀ ਰਹੇ ਚੌਵੀ ਘੰਟੇ, ਖਾਣ ਪੀਣ ਵੀ ਛੱਡਤਾ। ਮੈਂ ਤਾਂ ਇਹ ਵੀ ਦੇਖਿਆ ਜੀ ਵੀ ਲੋਕਾਂ ਨੇ ਅਹ, ਆਪੇ ਹੀ ਲੰਗਰ ਲਾਤਾ ਉੱਥੇ, ਬਿੱਲ ਪੇ ਕਰ ਰਹੇ ਆ ਵੀ ਇੰਨੀਆਂ ਅਰਦਾਸਾਂ ਕੀਤੀਆਂ ਨਾ ਇਹ।
ਹੂੰ, ਬਿਲਕੁਲ ਬਿਲਕੁਲ ਜੀ। ਦੇਖੋ, ਜਿਹਦੀ ਜਿੰਨੀ ਡਿਊਟੀ ਬਣਦੀ ਸੀ, ਸਾਡੇ ਵੱਲੋਂ ਜਾਂ ਸਾਡੇ ਨਗਰ ਵੱਲੋਂ ਅਸੀਂ ਤਾਂ ਕਿਸੇ ਨੂੰ ਕੁਛ ਨਹੀਂ ਕਹਿ ਰਹੇ।
ਹੂੰ ਹੂੰ
ਜੋ ਵੀ ਹੋਇਆ, ਜਿੰਨੇ ਨੇ ਸੇਵਾ ਕੀਤੀ ਆ, ਉਹਦੇ ਜੋ ਉਹਦੇ ਹਮਸਫਰ ਸੀ ਜਾਂ ਉਹਦੇ ਕਲਾਸਮੇਟ ਸੀਗੇ, ਜਿਵੇਂ ਕਨਵਰ ਗਰੇਵਾਲ ਵੀਰ ਹੁਣੀ ਹੋ ਗਏ, ਹੋਰ ਵੀ ਸਿੰਗਰ ਸੀਗੇ ਜਿਹੜੇ ਦਿਨ ਪਰ ਰਾਤ ਉੱਥੇ ਡਿਊਟੀ ਲੈਂਦੇ ਸੀ, ਜਿਨ੍ਹਾਂ ਨੇ ਸਾਨੂੰ ਕੱਲ੍ਹ ਹੀ ਅਸੀਂ ਉੱਥੇ ਲੱਗਦੇ ਸੀ, ਕਹਿੰਦੇ ਵੀ ਉਹਨਾਂ ਨੇ ਅਜੇ ਤੱਕ ਅੰਨ ਦਾ ਦਾਣਾ ਨਹੀਂ ਗ੍ਰਹਿਣ ਕੀਤਾ, ਸਿਰਫ ਪਾਣੀ ਪੀ ਕੇ।
ਹੂੰ ਹੂੰ ਬਿਲਕੁਲ
ਅਸੀਂ ਇਹ ਤੋਂ ਵੱਧ ਕੋਈ ਸ਼ਬਦ ਨਹੀਂ।
ਜੀ। ਅਹ ਤਾਂ ਆਪਾਂ ਜਵੰਦੇ ਦੇ ਪਿੰਡ ਖੜੇ ਆ, ਛੋਟਾ ਜਿਹਾ ਪਿੰਡ ਆ, ਆਹ ਸਕੂਲ ਆ ਇੱਥੇ ਨੇੜੇ ਹੀ ਉਹਨਾਂ ਦਾ ਘਰ ਆ। ਇਹਨਾਂ ਗਲੀਆਂ ਸੜਕਾਂ ਤੇ ਖੇਡ ਕੇ ਵੱਡਾ ਹੋਇਆ ਰਾਜਵੀਰ ਜਵੰਦਾ ਤੇ ਅੱਜ ਜਦੋਂ ਪੂਰੀ ਚੜ੍ਹਤ ਸੀ, ਇਸ ਚੜ੍ਹਤ ਦੇ ਟਾਈਮ, ਜੋਬਨ ਰੁੱਤ ਦੇ ਟਾਈਮ ਸਾਡੇ ਤੋਂ ਦੂਰ ਹੋਇਆ। ਇਹ ਕਾਫੀ ਔਖੀ ਘੜੀ ਆ ਮੀਡੀਆ ਲਈ ਵੀ, ਗੱਲ ਕਰਨ ਲਈ ਸਾਡੇ ਲਈ ਵੀ ਔਖੀ ਘੜੀ ਆ। ਸਾਡੀ ਵੀ ਮਜਬੂਰੀ ਆ, ਸਾਨੂੰ ਗੱਲ ਕਰਨੀ ਪੈਂਦੀ ਆ, ਦਿਖਾਉਣਾ ਪੈਂਦਾ ਤੁਹਾਡੇ ਤੱਕ। ਪਰ ਇਹ ਔਖੀ ਘੜੀ ਦੇ ਵਿੱਚ ਅਸੀਂ ਅ, ਜਵੰਦਾ ਹੁਣਾਂ ਦੇ ਪਿੰਡ ਖੜੇ ਆ ਤਾਂ ਲੋਕਾਂ ਨਾਲ ਗੱਲਬਾਤ ਕੀਤੀ ਆ।